ਭਾਈ ਜੀ ਆ ਜਿਹੜੀ ਵੀਡੀਓ ਹੈਗੀ ਅਮਰਸਰ ਸਾਹਿਬ ਦੀ ਤੇ ਆ ਕੁੜੀ ਦਾ ਹਾਲ ਦੇਖ ਲਓ ਕਿਦਾਂ ਝੂਠ ਬੋਲ ਕੇ ਪੈਸੇ ਇਕੱਠੇ ਕਰ ਰਹੀ ਆ ਤੇ ਲਾਉਂਦੀ ਆ ਟੀਕੇ ਆ ਸੁਣ ਲਓ ਇਹਦੀਆਂ ਗੱਲਾਂ ਤੁਸੀਂ ਆਪ ਹੀ ਆਮਦੀ ਕੋਈ ਗੱਲ ਨਹੀਂ ਪਰ ਸੱਚੇ ਗੱਲਾਂ ਕਹੀ ਜਿਨਾ ਇੱਥੇ ਪਤਾ ਕੀ ਟੀਕੇ ਲਾਉਂਦੀਆਂ ਕੁੜੀਆਂ ਬੜਾ ਵਸਦਾਰੀ ਇੰਦਾਂ ਦੀ ਹੈਗੀ ਤਸਵੀਰਾ ਨੰਬਰ ਲੈ ਲਓ ਰੱਖ ਜਾਉਂਦਾ ਤੇ ਸੋਚਉਂ ਮੈਂ ਕਿਉਂ ਕਿத்தி ਦੀ ਇੰਦਾਂ ਵਸ ਮੈਂ ਆਪਣੀ ਖੁਦ ਸਾਜਿਤ ਨਹੀਂ ਕਰਿਆ ਬਣਾਇਆ ਲਾ ਕਿੱਥੋਂ ਮਤਲਬ ਕੀ ਕਰਨਗੇ ਆਏ ਅੰਮ੍ਰਿਤਸਰ ਯਾਰ ਐਕਚੁਅਲੀ ਆਪਣਾ ਕੰਮ ਤਾਂ ਸੈੱਟ ਪਾਟ ਕੰਪਲੀਟ ਕੀਤਾ ਸੀਗਾ ਕੱਲੇ ਮੇਰਾ ਜਨਮ ਦੇ ਸੀਗਾ ਤੇ ਮੈਂ ਸਾਕੇ ਬੋਲ ਦਿੰਦਾ ਕਿ ਮੈਂ ਸਾਕੇ ਤੋਂ ਆਇਆ ਸੀ ਤਾ ਨੰਬਰ ਆ ਮੇਰਾ ਐ ਚ ਠੀਕ ਐ ਕਾਦਰ ਕਰ ਰਹੇ ਨੇ ਬਾਹਰ ਕਿਰੋਨ ਨੇ ਅਟ ਨੰਬਰ ਲਿਖਿਆ ਆ ਇੱਕਦਮ ਗਰਮ ਹੈ ਇੱਕਦਮ ਗਰਮ ਹੋਇਆ ਬਾਪੂ ਹੋਰ ਕੋਈ ਨਹੀਂ ਗਿਆ ਇਹ ਮੇਰੀ 2015 ਦੀ ਜਾਨ ਹੈ ਨਹੀਂ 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 ਭਾਜੀ ਚੈੱਕ ਕਰ ਲਓ ਇਹ ਮੇਰੇ ਚਿਕਨ ਬਾਕਸ ਹੋਇਆ ਵਾ ਮੈਂ ਝੂਠ ਨਹੀਂ ਬੋਲਦੀ ਮੇਰੇ ਲੈਗ ਤਾਂ ਕਿ ਨਹੀਂ ਜਾਣਗੇ ਹਾਂ ਆ ਮੇਰੇ ਲੈਗ ਤੇ ਚਿਕਨ ਨੇ ਸੋ ਦੋਸਰ ਬੇਲੇ ਜੁੜ ਗਿਆ ਬੋਲਾਂਗੀ ਯਾਰ ਬੈਠੋ ਮੈਂ ਛੱਡ ਦਿੰਦਾ ਛੱਡ ਦਿੰਦਾ ਆਉਂਦਾ ਉਹ ਨਹੀਂ ਨਹੀਂ ਤੁਸੀਂ ਅੰਮੀ ਕਰ ਗਿਆ ਮੈਂ ਫਰੀ ਲੈਣੇ ਦੇ ਕੇ ਜੀਓ ਕਿ ਮੈਂ ਇਸ ਮਹੀਨੇ ਕਿਸ਼ਮਤ ਲੈ ਕੇ ਗਿਆ ਕਿ ਉਹਨਾਂ ਦਾ ਮਿਲ 200 ਡਟ ਕੇ ਆਤੀ ਦੇ ਦੋ ਗੂਗਲ ਦੇ ਕਰ ਦਿਓ ਮੈਨੂੰ ਯਾਰ ਤੁਸੀਂ ਗੂਗਲ ਤੇ ਆਪੇ ਬਿਲਕੁਲ ਨਹੀਂ ਹੋਇਆ ਮੋਬਾਈਲ ਤੇ ਮੈਂ ਫਰੀ ਕਰ ਗਈ ਜੀ ਬਲਕਿ ਲੋੜੇ ਵੀ ਨਹੀਂ ਹੋਏ ਤੇ ਕਰਦੀ ਉਹ ਕਰਨ ਨਹੀਂ ਹੁੰਦੇ ਜੰਦ ਦੇ ਕਿ ਤੋੜ ਕੇ ਲੋਣੇ ਦੀ ਆ ਅੱਛਾ ਹਲੋ ਮੈਨੂੰ ਕੋਲ ਵਗਰੇ ਹੋ ਹਾਲੋ ਮੇਰੇ ਕਰਨੇ ਉਹ ਦੇਖੋ ਜੀ ਆ ਮੇਲੀ ਆ ਮੈਂ ਬਾਸਾ ਦੇ ਖਲੋਤਾ ਵਾਂ ਤੇ ਉਹ ਜਿਹੜੀ ਕੁੜੀ ਦੀ ਅਸੀਂ ਹੈਲਪ ਕੀਤੀ ਉਹ ਹਾਲੇ ਵੀ ਜਾ ਕੇ ਮੰਗਦੀ ਦੀ ਹੈ ਜਦ ਤੱਕ ਇਹਦੀ ਹੈਲਪ ਪੂਰੀ ਹੋ ਗਈ ਆ ਉਹ ਹਲੇ ਵੀ ਜਾ ਕੇ ਮੰਗਦੀ ਵੀ ਮੈਂ ਤੁਹਾਨੂੰ ਲਾਗੋ ਜਾ ਕੇ ਦਿਖਾਣਾ ਉਹਦੀ ਵੀਡੀਓ ਨਾ ਤੇ 1 ਮਿੰਟ ਰੁਕੇ ਹੋ ਠੀਕ ਹੈ ਭਣੇ ਹਲੇ ਵੀ ਨਹੀਂ ਪੂਰੀ ਹੋਈ ਇਹਦੇ ਬੰਦ ਅਧਰਾ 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 ਇੱਧਰ ਆ ਬੇਣੀ ਲੋਖ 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 ਲੋ ਇੱਧਰ ਆ ਇੱਧਰ ਖਲੋ ਵੀਡੀਓ ਬਣਾਣੀ ਏ ਤੇਰੀ ਦਾਸ ਤੂੰ ਕਿਸੇ ਦਾ ਗੱਲ ਬੈਂ ਇਹ ਦੇਖ ਲੋ ਇਹਦੇ ਦੋ ਗਲੀਆਂ ਦੇ ਕੰਮ ਦੇਖੋ ਕੱਪੜੇ ਨਾ ਘਾੜੋ ਬੇ ਮੈਂ ਬਾੜਦਾ ਮੈਂ ਤੇਰੇ ਮੈਂ ਨਾ ਕੱਪੜੇ ਨਾ ਘਾੜੋ ਖਾ ਦਾ ਦੋ ਪੈਸੇ ਲੈ ਗਏ ਤੇ ਆ ਕੰਮ ਕਰਦੀਆਂ ਵਾ